ਨਸ਼ੇ ਦੀ ਓਵਰਡੋਜ਼ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਪਰੰਤੂ ਉਸ ਗੱਲ ਨੂੰ ਲੈ ਕੇ ਸਰਕਾਰ ਨੇ ਕੋਈ ਵੀ ਹਜੇ ਤੱਕ ਜਿਹੜੀ ਕਿ ਚੁੱਪ ਵੱਟੀ ਹੋਈ ਹੈ ਤੇ ਜਿਸ ਨੂੰ ਲੈ ਕੇ ਹੁਣ ਸੁਖਪਾਲ ਸਿੰਘ ਖਹਿਰਾ ਕਾਫੀ ਇਸ ਗੱਲ ਦੇ ਉੱਤੇ ਗਰਮ ਵੀ ਦਿਖਾਈ ਦੇ ਰਹੇ ਨੇ। ਤੇ ਉੱਥੇ ਹੀ ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਦਿਨੋਂ ਦਿਨ ਨਸ਼ੇ ਦੇ ਨਾਲ ਨੌਜਵਾਨਾਂ ਦੀ ਮੌਤ ਹੋ ਰਹੀ ਹੈ ਤੇ ਪੰਜਾਬ ਸਰਕਾਰ ਨੇ ਕੁਝ ਵਾਅਦੇ ਕੀਤੇ ਸੀ, ਉਹ ਵਾਅਦੇ ਹਜੇ ਤੱਕ ਪੂਰੇ ਨਹੀਂ ਹੋਏ ਤੇ ਜਿਸ ਦੇ ਕਾਰਨ ਇੱਕ ਹੋਰ ਨੌਜਵਾਨ ਦੀ ਜਿਹੜੀ ਕਿ ਮੌਤ ਹੋ ਜਾਂਦੀ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਅਤੇ ਮੰਤਰੀ ਮੀਤ ਹੇਅਰ ਤੇ ਫਿਰ ਤੋਂ ਤਿੱਖੇ ਨਿਸ਼ਾਨੇ ਸਾਧੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸੁਖਪਾਲ ਖਹਿਰਾ ਦਾ ਹੋਰ ਕੀ ਕਹਿਣਾ।
ਔਰ ਇਹਦੀ ਅਵੇਕਨਿੰਗ ਹੋਣੀ ਚਾਹੀਦੀ ਆ ਕਿ ਨਸ਼ੇ ਕਿੱਡੇ ਮਾੜੇ ਨੇ, ਕਿ ਸਾਡੇ ਛੋਟੇ ਛੋਟੇ ਬੱਚੇ ਜਿਹਨਾਂ ਨੂੰ ਪਤਾ ਹੀ ਕੁਛ ਨਹੀਂਗਾ ਕਿ ਅਸੀਂ ਨਾਲ ਟੀਕਾ ਲਾਉਣ ਲੱਗੇ ਆ, ਅਸੀਂ ਨਸ਼ਾ ਕਰਨ ਲੱਗੇ, ਇਹਨਾਂ ਨੂੰ ਐਜੂਕੇਟ ਕਰਨ ਦੀ ਲੋੜ ਹੈਗੀ ਆ। ਆਪਣੇ ਸਮਾਜ ਵਿੱਚ ਇਹਨਾਂ ਨੂੰ ਪਹਿਲਾਂ ਵਾਰਨ ਕੀਤਾ ਜਾਵੇ ਬੱਚਿਆਂ ਨੂੰ, ਭਾਵੇਂ ਸਕੂਲਾਂ ਦੇ ਵਿੱਚ, ਕਾਲਜਸ ਵਿੱਚ ਪੜ੍ਹਾਇਆ ਜਾਵੇ ਕਿ ਇਹਦਾ ਅੰਤ ਕੀ ਹੁੰਦਾ ਵਾ। ਇਸ ਕਰਕੇ ਔਰ ਇੱਥੇ ਆਣ ਕੇ ਮੇਰਾ ਇਹ ਵੀ ਹਾਈਲਾਈਟ ਕਰਨ ਦਾ ਮਕਸਦ ਆ ਕਿ ਸਰਕਾਰਾਂ, ਕੱਲੀਆਂ ਇਸ ਵਾਲੀ ਸਰਕਾਰ ਨਹੀਂ, ਮਗਰਲੀਆਂ ਸਰਕਾਰਾਂ, ਆਪਾਂ ਅਮਰਿੰਦਰ ਸਿੰਘ ਨੂੰ ਕਹਿੰਦੇ ਸੀ ਜੀ ਇਹਨੇ ਗੁਟਕਾ ਸਾਹਿਬ ਫੜ ਕੇ ਝੂਠੀ ਸਹੁੰ ਖਾਧੀ ਔਰ ਉਹ ਕਾਮਯਾਬ ਨਹੀਂ ਹੋ ਸਕਿਆ। ਨਸ਼ਾ ਵਧਿਆ ਪਿੰਡਾਂ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ। ਆਪਾਂ ਨਿਤ ਦਿਨ ਦੇਖਦੇ ਰਹਿੰਦੇ ਆ ਗਾਹੇ ਬਗਾਹੇ। ਔਰ ਇਸੇ ਕੁਰੜ ਪਿੰਡ ਵਿੱਚ 2 ਦਿਨ ਪਹਿਲਾਂ ਇੱਕ ਹੋਰ ਮੌਤ ਹੋਈ ਜੀ। ਇੱਕ ਮੌਤ ਪਹਿਲਾਂ ਵੀ 2-3 ਦਿਨ ਪਹਿਲਾਂ ਕੁਰੜ ਵਿੱਚ ਹੀ, ਮੀਤ ਹੇਅਰ ਦੇ ਪਿੰਡ ਵਿੱਚ ਮੌਤ ਹੋਈ ਹੈ। ਮਤਲਬ ਸਮਝ ਲਓ ਕਿ ਦੂਸਰੀ ਮੌਤ ਇਸ ਕੁਰੜ ਪਿੰਡ ਵਿੱਚ, ਲੋਕ ਸਭਾ ਉਮੀਦਵਾਰ ਆਮ ਆਦਮੀ ਪਾਰਟੀ ਦਾ ਮਿਨਿਸਟਰ, ਉਹਦੇ ਪਿੰਡ 'ਚ ਆ। ਤੇ ਤੁਸੀਂ ਸਾਰੇ ਪੰਜਾਬ ਵਿੱਚ ਸੁਣਦੇ ਰਹਿੰਦੇ ਕਿ ਗਾਹੇ ਬਗਾਹੇ ਕਦੀ ਕੋਈ ਰੂੜੀਆਂ ਤੇ ਪਿਆ ਬੱਚਾ, ਸਿਰਿੰਜ ਉਹਦੇ ਵਿੱਚ ਪਈ, ਕੋਈ ਮੋਟਰ ਦੇ ਕਮਰੇ ਦੇ ਬਾਹਰ ਪਿਆ ਵਾ। ਇੱਥੋਂ ਤੱਕ ਕਿ ਲੜਕੀਆਂ ਵੀ ਸ਼ਿਕਾਰ ਹੋ ਚੁੱਕੀਆਂ ਨੇ ਇਸ ਡਰੱਗ ਮਾਫੀਆ ਦਾ, ਨਸ਼ੇ ਦੇ ਮਾਫੀਆ ਦਾ, ਨਸ਼ੇ ਦੇ ਕੋਹੜ ਦਾ। ਔਰ ਇੱਥੇ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਨੇ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ 6 ਮਹੀਨਿਆਂ ਦੇ ਵਿੱਚ ਵਿੱਚ ਇਸ ਨਸ਼ੇ ਦੇ ਕੋਹੜ ਨੂੰ ਪੰਜਾਬ ਚੋਂ ਕੱਢ ਦਿਆਂਗੇ। ਪਰੰਤੂ ਦੋਸਤੋ, ਅਸਲ ਕਹਾਣੀ, ਜ਼ਮੀਨੀ ਹਕੀਕਤ ਹੈ ਕਿ ਅਭਿਜੀਤ ਵਰਗੇ ਕਈ ਬੱਚੇ, ਪਤਾ ਨਹੀਂ ਹੋਰ ਕਿੰਨਿਆਂ ਦੀ ਬਲੀ ਚੜ੍ਹਨੀ ਆ। ਔਰ ਸਾਡਾ ਪੰਜਾਬ ਜਿਹੜਾ ਇੱਕ ਪੂਰੀ ਪੀੜ੍ਹੀ, ਸਾਡਾ ਪੰਜਾਬ ਨਸ਼ੇ ਦੀ ਭੇਟ ਚੜ੍ਹ ਚੁੱਕਾ ਨੌਜਵਾਨ, ਔਰ ਸਾਡੇ ਪੰਜਾਬ ਦੇ ਬੱਚਿਆਂ ਨੂੰ ਕੋਈ ਭਵਿੱਖ ਨਜ਼ਰ ਨਹੀਂ ਆ ਰਿਹਾ, ਨੌਕਰੀਆਂ ਉਹਨਾਂ ਨੂੰ ਨਹੀਂ ਮਿਲ ਰਹੀਆਂ। ਨਮੋਸ਼ੀ ਦੇ ਵਿੱਚ ਆਣ ਕੇ, ਨਸ਼ੇ ਵਿੱਚ ਜਾ ਕੇ ਜਾਂ ਤਾਂ ਉਹ ਆਪਣੀ ਜਾਨ ਗਵਾ ਰਹੇ ਨੇ ਜਾਂ ਇੱਥੋਂ ਛੱਡ ਕੇ ਦੇਸ਼ ਤੇ ਪੰਜਾਬ ਛੱਡ ਕੇ ਤੇ ਵਿਦੇਸ਼ਾਂ ਵਿੱਚ ਜਾ ਕੇ ਲੱਖਾਂ ਦੀ ਤਾਦਾਦ ਵਿੱਚ ਜਾਈ ਜਾਂਦੇ ਨੇ। ਲੇਕਿਨ ਫਿਰ ਵੀ ਸਾਡੇ ਰਾਜ ਕਰਨ ਵਾਲੇ ਇੱਕ ਇਦਾਂ ਦੀ ਰੰਗਲੀ ਤਸਵੀਰ ਪੇਸ਼ ਕਰ ਰਹੇ ਨੇ ਜਿਹੜੀ ਕਿ ਅਸਲ ਰੰਗਲੀ ਨਹੀਂ ਗੀ। ਅਸਲ ਉਹ ਪੰਜਾਬ ਉਹ ਆ ਜਿਹੜਾ ਇਹਨਾਂ ਦੇ ਪੁੱਤ ਨੇ ਹੰਢਾਇਆ, ਇਹਨਾਂ ਦੇ ਪਰਿਵਾਰ ਨੂੰ ਪਤਾ ਇਸ ਵਕਤ ਕੀ ਦੁੱਖ ਹੈਗਾ। ਇਸ ਲਈ ਮੇਰਾ ਮਕਸਦ ਸਿਰਫ ਪਰਿਵਾਰ ਦੇ ਨਾਲ ਆ ਕੇ ਹਮਦਰਦੀ ਕਰਨਾ ਔਰ ਦੁਨੀਆ ਜਹਾਨ 'ਚ ਬੈਠੇ ਪੰਜਾਬੀਆਂ ਨੂੰ ਜ਼ਮੀਨੀ ਹਕੀਕਤ ਨਾਲ ਜੋੜਨਾ ਕਿ ਜੇ ਭਗਵੰਤ ਮਾਨ ਚੀਫ ਮਿਨਿਸਟਰ ਦੇ ਆਪਣੇ ਹੋਮ ਡਿਸਟ੍ਰਿਕਟ ਔਰ ਮੀਤ ਹੇਅਰ ਦੇ ਆਪਣੇ ਪਿੰਡ ਵਿੱਚ ਨਸ਼ਾ ਕੰਟਰੋਲ ਨਹੀਂਗਾ, ਤੇ ਫਿਰ ਬਾਕੀਆਂ ਨੂੰ ਇਹ ਕੰਟਰੋਲ ਨਸ਼ੇ ਵਿੱਚ ਕੀ ਕਰਨਗੇ? ਸਾਡੀਆਂ ਅਰਦਾਸਾਂ, ਸਾਡੀ ਹਮਦਰਦੀ ਇਹਨਾਂ ਦੇ ਪਰਿਵਾਰ ਦੇ ਨਾਲ ਹੈ। ਵਾਹਿਗੁਰੂ ਇਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਆਤਮਿਕ ਸ਼ਾਂਤੀ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦੀ ਬਲ ਬਖਸ਼ਣ। ਮੈਂ ਕੋਸ਼ਿਸ਼ ਕਰਕੇ ਇਹਨਾਂ ਦੀ ਮਦਦ ਵੀ ਕਰੂੰਗਾ। ਆਉਣ ਵਾਲੇ 1, 2, 4 ਦਿਨ ਦੇ ਵਿੱਚ ਇਲੈਕਸ਼ਨ 'ਚ ਮੈਂ ਬਿਜ਼ੀ ਹੈਗਾ।
ਮੈਂ ਇਹਨਾਂ ਦੀ ਆਰਥਿਕ ਤੌਰ ਦੇ ਉੱਤੇ ਜਿੰਨੇ ਜੋਗੇ ਹੈਗੇ ਅਸੀਂ ਮਦਦ ਕਰਕੇ ਜਾਵਾਂਗੇ। ਆਰਥਿਕ ਨਾਲ ਕੁਝ ਕੀਤਾ ਤਾਂ ਨਹੀਂ ਜਾ ਸਕਦਾ, ਪਰ ਘੱਟੋ ਘੱਟ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹਨਾਂ ਨੇ ਕਰਨਾ, ਆਪਣਾ ਕਿਰਿਆਕਰਮ ਕਰਨਾ, ਭੋਗ ਪਾਉਣੇ, ਕੋਈ ਬੱਚਿਆਂ ਦੇ ਪੜ੍ਹਾਈ ਦਾ ਫੀਸ ਦੇਣੀ ਆ, ਕਰਜ਼ਾ ਤਾਂ ਇਹਦੇ ਤੇ ਪੱਕਾ ਹੀ ਹੋਣਾ। ਕਰਜ਼ਾ ਹੈ ਤੁਹਾਡੇ ਤੇ ਜੀ? ਸਾਰਿਆਂ ਦੇ ਕਰਜ਼ਾ ਵਾ। ਤੁਸੀਂ ਦੇਖ ਸਕਦੇ ਹੋ ਸਾਡੇ ਜਿੰਨੇ ਕਿਸਾਨ ਮਜ਼ਦੂਰ ਬੈਠੇ ਨੇ, ਸਾਰੇ ਖੇਤ ਮਜ਼ਦੂਰ। ਇਸ ਵਕਤ ਅਸੀਂ ਪਿੰਡ ਮਿੱਠਾਵਾਲ, ਹਲਕਾ ਮਲੇਰਕੋਟਲਾ, ਗੁਆਂਢੀ ਕੁਰੜ, ਲੋਕ ਸਭਾ ਹਲਕਾ ਸੰਗਰੂਰ ਤੋਂ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆ। ਇਹ ਗੱਲ ਸਕੂਲਾਂ ਵਿੱਚ ਐਜੂਕੇਟ ਕਰੋ, ਭਾਵੇਂ ਕਿ ਸਬਜੈਕਟ ਨਹੀਂਗਾ, ਪਰ ਤੁਸੀਂ ਉਹਨਾਂ ਨੂੰ ਬੁਲਾ ਕੇ, ਪਤਿਆ ਕੇ, ਬਿਠਾ ਕੇ ਸਮਝਾਓ ਕਿ ਅਸੀਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਨਸ਼ਾ ਵਾ ਔਰ ਕਈ ਤਰ੍ਹਾਂ ਦਾ ਨਸ਼ਾ। ਬੱਚੋ, ਤੁਸੀਂ ਇਹ ਕੰਮ ਗਲਤ ਨਹੀਂ ਕਰਨਾ, ਇਸ ਨਾਲ ਤੁਹਾਡੀ ਜ਼ਿੰਦਗੀ, ਜਾਨ, ਪਰਿਵਾਰ ਨੂੰ ਖਤਰਾ ਪੈ ਸਕਦਾ। ਸੋ ਇਸ ਸਾਡੇ ਨਾਲ ਅੱਜ ਜੁੜਨ ਵਾਸਤੇ ਮਿੱਠੇਵਾਲ ਤੋਂ, ਲੋਕ ਸਭਾ ਹਲਕਾ ਸੰਗਰੂਰ, ਮਲੇਰਕੋਟਲਾ ਔਰ ਕੁਰੜ ਪਿੰਡ ਦੇ ਲਾਗਿਓਂ ਮੈਂ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਇੱਕ ਵਾਰ ਫਿਰ ਅਰਦਾਸ ਕਰਦਾ ਕਿ ਉਹ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਵਾਹਿਗੁਰੂ ਨਿਵਾਸ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।